ਵੇ ਮੈਂ ਕਰਕੇ ਫਲਾਈ ਆਵਾਂ,
ਜੇ ਮੈਂ ਬੁਲਾਵਾਂ ਹਾਣ ਦੀਏ।
ਵੇ ਮੈਂ ਕਰਕੇ।
ਬਾਈ ਹਰਮੇਸ਼,
ਹਾਂਜੀ,
ਇਹ ਬੋਲਦਾ ਕਿੱਥੇ ਆ Sabba ਬਾਈ?
Sabba ਬੋਲਦਾ ਬਈ ਕਾਰ 'ਚ।
ਕਾਰ ਦੇ ਵਿੱਚ ਬੋਲਦਾ Sabba?
ਹਾਂ,
ਲੈ ਵੀ ਮੈਨੂੰ ਤਾਂ ਐ ਦੀ ਕਿਤੇ ਵੀ ਖੇਡਣ ਵਾਲੀਆਂ ਕਾਰਾਂ ਨੇ ਇਹ।
ਇਹ ਸਪੀਕਰ ਵਾਲੀਆਂ ਕਾਰਾਂ ਨੇ ਬਈ।
ਲੈ ਵੀ ਇਹ ਕਾਰ 'ਚ ਬੈਠਾ Sabba ਬਾਈ।
ਹਾਂਜੀ,
ਦੇਖੋ ਮਿੱਤਰੋ, ਦੇ ਸਪੀਕਰ ਵਾਲੀਆਂ ਕਾਰਾਂ ਨੇ ਹੈਂ।
ਸਪੀਕਰ ਵਾਲੀਆਂ ਕਾਰਾਂ ਮਿਲ ਜਾਣਗੀਆਂ, ਸਾਊਂਡ ਬਾਰ ਮਿਲ ਜੂ, ਟਾਇਰ ਵਾਲੇ ਸਪੀਕਰ ਮਿਲ ਜਾਣਗੇ, ਵੱਡੇ ਸਪੀਕਰ ਮਿਲ ਜਾਣਗੇ, ਬੱਚੇ ਵਾਲੇ ਸਪੀਕਰ ਮਿਲ ਜਾਣਗੇ।
ਹਾਂ ਹਾਂ ਹਾਂਜੀ। ਲੈ ਵੀ ਜਾਣੀ ਕਿ ਹਰੇਕ ਤਰ੍ਹਾਂ ਦਾ ਸਪੀਕਰ ਆ ਤੇ ਹਰੇਕ ਸਪੀਕਰ ਦੇ ਵਿੱਚ ਬੋਲੂ Sabba ਬਾਈ।
Sabba.
ਲੈ ਵੀ ਮਿੱਤਰੋ, ਆ ਜਾਓ ਜੇ ਕਿਸੇ ਵੀ ਮੇਰੇ ਵੀਰ ਨੂੰ ਇਹ ਕਾਰ ਤੇ ਸਾਊਂਡ ਬਾਰ ਜਾਂ ਤੇ ਜਾਂ ਟਾਇਰ ਚਾਹੀਦੇ ਹੋਣ, ਆਈਏ ਕਿੱਥੇ ਬਾਈ?
ਪਿੰਡ ਲੌਂਗੋਵਾਲ ਜੀ, ਨਹਿਰੀ ਕੋਠੀ ਕੋਲ ਆਪਣਾ ਸਟੋਰ ਹੈਗਾ, ਲੌਂਗੋਵਾਲ ਆਨਲਾਈਨ ਸਟੋਰ ਤੇ ਆਪਣਾ ਪੇਜ ਹੈਗਾ, ਤੁਸੀਂ ਵਿਜ਼ਿਟ ਕਰ ਸਕਦੇ ਹੋ ਜਾਂ ਪਾਰਸਲ ਕਰਾ ਸਕਦੇ ਹੋ।
ਹੂੰ ਹੂੰ ਹੂੰ
WhatsApp number note ਕਰ ਲਓ, ਅਠਾਨਵੇਂ ਸੱਤ ਬਿਆਸੀ ਚੌਂਤੀ ਨੌ ਸੌ ਉਣੰਜਾ।
ਹੂੰ
ਜਿਹੜੀ ਵੀ ਚੀਜ਼ ਚਾਹੀਦੀ ਸਕਰੀਨਸ਼ਾਟ ਲੈ ਕੇ WhatsApp ਤੇ ਐਡਰੈਸ ਪਾ ਦਿਓ, ਠੀਕ ਹੈ ਜੀ।
ਹੂੰ
ਪੇਮੈਂਟ ਕਰਕੇ ਸਕਰੀਨਸ਼ਾਟ ਪਾ ਦਿਓ, ਤੁਹਾਡੇ ਘਰੇ ਪਾਰਸਲ ਕਰਨਾ। ਜੇ ਕਿਸੇ ਨੇ ਵਿਜ਼ਿਟ ਕਰਨਾ ਤਾਂ WhatsApp ਤੇ ਮੈਸੇਜ ਕਰ ਲਓ, ਲੋਕੇਸ਼ਨ ਪਾ ਦਾਂਗੇ।
ਹੂੰ ਲੈ ਵੀ ਆ ਜਾਓ ਮਿੱਤਰੋ, ਬਾਕੀ ਕਰ ਲਓ ਸੰਪਰਕ। ਧੰਨਵਾਦ ਤੇ ਸੱਬੇ ਬਾਈ, ਕਮੈਂਟ ਜ਼ਰੂਰ ਕਰ ਦੇ ਕੇ ਯਾਰ, ਧੰਨਵਾਦ।
ਜੇ ਮੈਂ ਬੁਲਾਵਾਂ ਹਾਣ ਦੀਏ।